ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਦੋਂ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਸੌਂਪੀ ਗਈ ਤਾਂ ਮਹਾਰਾਜ ਆਪਣੇ ਘਰ ਦੇ ਨਿਵੇਕਲੇ ਚੁਬਾਰੇ ਤੇ ਜਾ ਬੈਠੇ ਤੇ ਉੱਥੇ ਵਾਹਿਗੁਰੂ ਦੇ ਤੇ ਗੁਰੂ ਅੰਗਦ ਦੇਵ ਜੀ ਦੇ ਉਪਦੇਸ਼ਾਂ ਦੇ ਧਿਆਨ ਵਿੱਚ ਮਗਨ ਹੋ ਗਏ। ਗੁਰੂ ਜੀ ਦੇ ਸਿੱਖ ਉਹਨਾਂ ਦੇ ਦਰਸ਼ਨ ਕਰਨ ਗਏ। ਇੱਕ ਸਿਦਕੀ ਸਿੱਖ ਬਲੂ ਸੀ ਜੋ ਗੁਰੂ ਜੀ ਦੇ ਲੜ ਲੱਗਾ ਹੋਇਆ ਸੀ। ਉਹਦੇ ਬੇਨਤੀ ਕਰਨ ਤੇ ਮਹਾਰਾਜ ਆਪਣੇ ਇਕਾਂਤ ਵਿੱਚੋਂ ਬਾਹਰ ਆਏ ਤੇ ਸਿੱਖਾਂ ਨੂੰ ਦਰਸ਼ਨ ਦਿੱਤੇ। ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਸਤਿਗੁਰਾਂ ਨੂੰ ਆਪਣੇ ਵਿਵਹਾਰਿਕ ਕੰਮਾਂ ਕਾਰਾਂ ਵੱਲ ਧਿਆਨ ਦੇਣਾ ਪੈਂਦਾ ਸੀ ਤੇ ਆਪਣੇ ਤੇ ਸਿੱਖਾਂ ਦੇ ਨਿਰਵਾਹ ਲਈ ਪ੍ਰਬੰਧ ਕਰਨਾ ਪੈਂਦਾ ਸੀ। ਗੁਰੂ ਅਮਰਦਾਸ ਜੀ ਦੇ ਲੰਗਰ ਦਾ ਭੰਡਾਰਾ ਸਿੱਖ ਸੇਵਕਾਂ ਦੀ ਭੇਟਾ ਨਾਲ ਭਰਪੂਰ ਰਹਿੰਦਾ ਸੀ। ਸਾਰੇ ਲੋਕੀ ਜੋ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਸੀ, ਉਹਨਾਂ ਨੂੰ ਰੱਜ ਕੇ ਪ੍ਰਸ਼ਾਦ ਛਕਾਇਆ ਜਾਂਦਾ ਤੇ ਕੋਈ ਵੀ ਨਿਰਾਸ਼ ਹੋ ਕੇ ਨਹੀਂ ਸੀ ਜਾਂਦਾ। ਜੋ ਕੁਝ ਗੁਰੂ ਜੀ ਪਾਸ ਰੋਜ਼ ਆਉਂਦਾ, ਉਹ ਰੋਜ਼ ਖਰਚ ਕਰ ਦਿੱਤਾ ਜਾਂਦਾ ਤੇ ਦੂਜੇ ਦਿਨ ਲਈ ਕੋਈ ਚੀਜ਼ ਨਹੀਂ ਸੀ ਬਚਾਈ ਜਾਂਦੀ। ਗੁਰੂ ਜੀ ਆਪਣੇ ਪਹਿਨਣ ਲਈ ਕੇਵਲ ਇੱਕੋ ਪੁਸ਼ਾਕ ਰੱਖਦੇ ਸੀ। ਜਦ ਕੋਈ ਨਵੀਂ ਪੁਸ਼ਾਕ ਲੈ ਕੇ ਆਉਂਦਾ ਤਾਂ ਪੁਰਾਣੀ ਕਿਸੇ ਅਭਿਲਾਖੀ ਸਿੱਖ ਨੂੰ ਦੇ ਦਿੰਦੇ। ਗੁਰੂ ਜੀ ਜਾਤ ਪਾਤ ਦੇ ਭਰਮ ਕਿਵੇਂ ਦੂਰ ਕਰਦੇ ਸੀ? ਹਿੰਦੂ ਪ੍ਰੇਮੀ ਤੇ ਜਗਿਆਸੂ ਭਾਰਤ ਦੇ ਹਰ ਪਾਸਿਓਂ ਆਉਂਦੇ ਸੀ। ਗੁਰੂ ਜੀ ਦਰਸ਼ਨ ਲਈ ਆਇਆਂ ਲਈ ਇਹ ਜ਼ਰੂਰ ਸੀ ਕਿ ਪਹਿਲਾਂ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਣ, ਫਿਰ ਉਹਨਾਂ ਨੂੰ ਮਹਾਰਾਜ ਜੀ ਦੇ ਦਰਸ਼ਨ ਕਰਨ ਦੀ ਆਗਿਆ ਮਿਲਦੀ ਸੀ। ਨਿਰਸੰਦੇਹ ਇਸ ਨਿਯਮ ਦਾ ਇਹ ਮੰਤਵ ਸੀ ਕਿ ਮਹਾਰਾਜ ਜੀ ਦੇ ਹਿੰਦੂ ਦਰਸ਼ਨ ਅਭਿਲਾਖੀ ਜਾਤ ਪਾਤ ਦੇ ਮਾਮਲੇ ਵਿੱਚ ਆਜ਼ਾਦ ਖਿਆਲੀਏ ਹੋਣਾ ਸਿੱਖ ਜਾਣ ਤੇ ਖਾਣਾ ਪਕਾਉਣ ਤੇ ਅੱਡੋ ਅੱਡ ਖਾਣ ਦੀਆਂ ਕਰੜੀਆਂ ਰੀਤਾਂ ਰਸਮਾਂ ਦੀ ਕਰੜਾਈ ਨੂੰ ਢਿੱਲਾ ਕਰ ਦੇਣ। ਜਦ ਦਰਸ਼ਨ ਕਰਨ ਵਾਲਿਆਂ ਨੂੰ ਗੁਰੂ ਜੀ ਦੀ ਹਜ਼ੂਰੀ ਵਿੱਚ ਆਉਣ ਦੀ ਆਗਿਆ ਮਿਲ ਜਾਂਦੀ ਤਾਂ ਉਹ ਗੁਰੂ ਜੀ ਪਾਸ ਧਾਰਮਿਕ ਵਿਸ਼ਿਆਂ ਤੇ ਪ੍ਰਸ਼ਨ ਕਰਦੇ ਤੇ ਗੁਰੂ ਜੀ ਉਹਨਾਂ ਦੇ ਸੰਸੇ ਨਿਵਰਤ ਕਰਦੇ। ਗੁਰੂ ਜੀ ਅਜਿਹੇ ਪਰਉਪਕਾਰ ਦੇ ਤੇ ਹੋਰ ਭਲੇ ਕੰਮਾਂ ਕਾਰਾਂ ਵਿੱਚ ਰੁੱਝੇ ਰਹਿੰਦੇ ਤੇ ਇਸ ਤਰ੍ਹਾਂ ਸੁੱਖ ਤੇ ਸ਼ਾਂਤੀ ਮਾਣਦੇ। ਗੁਰੂ ਮਹਾਰਾਜ ਜੀ ਇਸ ਸਮੇਂ ਦੀ ਕੋਈ ਪਰਵਾਹ ਨਾ ਕਰਦੇ, ਭਾਵੇਂ ਕਿੰਨਾ ਹੀ ਸਮਾਂ ਉਹਨਾਂ ਨੂੰ ਲੱਗ ਜਾਂਦਾ। ਕਹਿੰਦੇ ਆ ਕਿ ਭਾਵੇਂ ਗੁਰੂ ਜੀ ਦੇ ਲੰਗਰ ਵਿੱਚ ਅਤੀ ਸਵਾਦਲੇ ਪਦਾਰਥ ਵਰਤਾਏ ਜਾਂਦੇ ਸੀ, ਪਰ ਗੁਰੂ ਜੀ ਆਪ ਰੁੱਖਾ ਮਿੱਸਾ ਪ੍ਰਸ਼ਾਦਾ ਹੀ ਛਕਦੇ ਸੀ ਤੇ ਬੜੇ ਸੰਜਮ ਤੇ ਤਪੱਸਿਆ ਦਾ ਜੀਵਨ ਗੁਜ਼ਾਰਦੇ ਸੀ। ਉਹ ਕਦੀ-ਕਦੀ ਵੇਦ ਸ਼ਾਸਤਰ ਔਰ ਪੁਰਾਣ ਵੀ ਵੇਖਦੇ, ਪਰ ਉਹਨਾਂ ਤੋਂ ਗੁਰੂ ਜੀ ਨੂੰ ਆਤਮਿਕ ਸ਼ਾਂਤੀ ਪ੍ਰਾਪਤ ਨਾ ਹੁੰਦੀ।
ਸਿੱਖ ਇਤਿਹਾਸ ਦੇ ਇਸ ਜ਼ਮਾਨੇ ਵਿੱਚ ਜਦ ਸਿੱਖ ਆਪਸ ਵਿੱਚ ਮਿਲਦੇ ਤਾਂ ਇੱਕ ਦੂਜੇ ਨਾਲ ਪਿਆਰ ਕਰਦੇ ਤੇ ਇੱਕ ਦੂਜੇ ਨੂੰ ਵਾਹਿਗੁਰੂ ਦਾ ਨਾਮ ਲੈ ਕੇ ਨਮਸਕਾਰ ਕਰਦੇ। ਗੁਰੂ ਜੀ ਪਾਸੋਂ ਉਪਦੇਸ਼ ਲੈਣ ਆਉਂਦੇ ਸਾਰੇ ਜਗਿਆਸੂ ਇੱਕ ਪੰਗਤ ਵਿੱਚ ਬੈਠਦੇ ਤੇ ਇਕੱਠੇ ਪ੍ਰਸ਼ਾਦਾ ਛਕਦੇ। ਜਿਨ੍ਹਾਂ ਨੇ ਗੁਰੂ ਜੀ ਦੀ ਆਤਮ ਸਿੱਖਿਆ ਪਹਿਲਾਂ ਧਾਰਨ ਨਹੀਂ ਸੀ ਕੀਤੀ ਹੋਈ, ਉਹ ਵੀ ਗੁਰੂ ਜੀ ਪਾਸ ਖੁੱਲ੍ਹੇ ਦਿਲ ਆਉਂਦੇ ਤੇ ਉਹਨਾਂ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਦੇ ਸੀ। ਭਾਈ ਸਵਾਣ ਮੱਲ ਦੀ ਸਾਖੀ। ਗੋਬਿੰਦਵਾਲ ਵਿੱਚ ਵਸੋਂ ਦਿਨੋਂ-ਦਿਨ ਵਧਣ ਲੱਗੀ ਤੇ ਉਹਨਾਂ ਆਦਮੀਆਂ ਦੀ ਗਿਣਤੀ ਨਾਲ ਜਿਹੜੇ ਗੁਰੂ ਜੀ ਪਾਸ ਆਤਮਿਕ ਉਪਦੇਸ਼ ਲੈਣ ਲਈ ਆਉਂਦੇ ਸੀ, ਸ਼ਹਿਰ ਬਹੁਤ ਵਧ ਗਿਆ। ਇਸ ਕਰਕੇ ਮਕਾਨ ਬਣਾਉਣ ਲਈ ਲੱਕੜੀ ਦੀ ਕਮੀ ਆ ਗਈ ਤੇ ਇਸ ਸੰਬੰਧੀ ਸਿੱਖਾਂ ਨੇ ਗੁਰੂ ਜੀ ਪਾਸ ਅਰਜ਼ ਕੀਤੀ। ਗੁਰੂ ਜੀ ਨੇ ਆਪਣੇ ਭਤੀਜੇ ਸਾਵਣ ਮੱਲ ਨੂੰ ਹੁਕਮ ਦਿੱਤਾ ਕਿ ਉਹ ਕਾਂਗੜੇ ਦੇ ਜ਼ਿਲ੍ਹੇ ਵਿੱਚ ਹਰੀਪੁਰ ਜਾਵੇ ਤੇ ਉੱਥੋਂ ਚੀੜ੍ਹ ਤੇ ਦਿਆਰ ਦੇ ਦਰੱਖਤ ਵਢਾ ਕੇ ਉਹਨਾਂ ਦੇ ਟਲੇ ਬੇੜੇ ਬੰਧਾ ਕੇ ਦਰਿਆ ਬਿਆਸ ਥਾਣੀ ਵਹਾ ਦੇਵੇ। ਸਾਵਣ ਮੱਲ ਹੁਕਮ ਮੰਨ ਕੇ ਹਰੀਪੁਰ ਨੂੰ ਤੁਰ ਪਿਆ। ਉੱਥੇ ਦੇ ਲੋਕਾਂ ਨੇ ਬੜੇ ਉਤਸ਼ਾਹ ਤੇ ਸਤਿਕਾਰ ਨਾਲ ਸਾਵਣ ਮੱਲ ਦਾ ਸੁਆਗਤ ਕੀਤਾ। ਸਾਵਣ ਮੱਲ ਦੇ ਸਿਰ ਉੱਤੇ ਛਤਰ ਤਾਣਿਆ ਗਿਆ, ਚਬਰ ਝੁਲਾਇਆ ਗਿਆ ਤੇ ਫੁੱਲਾਂ ਦੀ ਵਰਖਾ ਕੀਤੀ ਗਈ। ਲੋਕਾਂ ਨੇ ਸਾਵਣ ਮੱਲ ਦੇ ਪੈਰ ਧੋ ਕੇ ਚਰਨ ਅੰਮ੍ਰਿਤ ਪੀਤਾ। ਜਿਹੜੇ ਸਰੀਰਕ ਤੇ ਮਾਨਸਿਕ ਰੋਗੀ ਆਏ, ਉਹਨਾਂ ਨੂੰ ਸਾਵਣ ਮੱਲ ਨੇ ਸੱਚੇ ਨਾਮ ਦਾ ਉਪਦੇਸ਼ ਦਿੱਤਾ। ਇਹੋ ਜਿਹੇ ਸਾਰੇ ਪੁਰਸ਼ਾਂ ਨੂੰ ਸਾਵਣ ਮੱਲ ਨੇ ਸ਼ਾਂਤੀ ਦਿੱਤੀ ਤੇ ਉਹਨਾਂ ਦੀ ਦੇਹ ਅਰੋਗ ਕੀਤੀ। ਉਹ ਗੁਰੂ ਜੀ ਦਾ ਜਸ ਗਾਉਣ ਲੱਗੇ। ਉੱਥੋਂ ਦੇ ਰਾਜੇ ਨੇ ਇਹੋ ਜਿਹੇ ਸਾਵਣ ਮੱਲ ਕਰਾਮਾਤੀ ਪੁਰਸ਼ ਪਾਸ ਬੇਨਤੀ ਕੀਤੀ ਕਿ ਮੈਨੂੰ ਕੋਈ ਸੇਵਾ ਕਰਨ ਦੀ ਆਗਿਆ ਬਖਸ਼ੋ। ਸਾਵਣ ਮੱਲ ਨੇ ਕੇਵਲ ਲੱਕੜੀ ਮੰਗੀ, ਜਿਸ ਲਈ ਗੁਰੂ ਜੀ ਨੇ ਉਸ ਨੂੰ ਭੇਜਿਆ ਸੀ। ਰਾਜੇ ਨੇ ਝੱਟ ਆਪਣੇ ਆਦਮੀ ਭੇਜੇ ਕਿ ਜਾ ਕੇ ਚੀੜ੍ਹ ਤੇ ਦਿਆਰ ਦੇ ਦਰੱਖਤ ਵੱਢੇ ਤੇ ਉਹਨਾਂ ਦੇ ਟਲੇ ਬੰਨ੍ਹ ਕੇ ਬਿਆਸ ਥਾਣੀ ਗੋਬਿੰਦਵਾਲ ਭੇਜੋ। ਰਾਜੇ ਦਾ ਹੁਕਮ ਝਟਪਟ ਮੰਨਿਆ ਗਿਆ। ਜਦੋਂ ਲੱਕੜ ਗੁਰੂ ਜੀ ਪਾਸ ਪੁੱਜੀ ਤਾਂ ਮਹਾਰਾਜ ਨੇ ਸਭ ਜਾਤਾਂ ਦੇ ਲੋਕਾਂ ਨੂੰ ਉਹ ਵੰਡ ਦਿੱਤੀ ਤਾਂ ਲੋਕਾਂ ਨੇ ਆਪਣੇ ਲਈ ਸੁਖਦਾਇਕ ਰਹਿਣ ਦੀਆਂ ਥਾਵਾਂ ਬਣਾ ਲਈਆਂ ਤੇ ਬਿਆਸਾਂ ਦੇ ਕੰਢੇ 'ਤੇ ਗੋਬਿੰਦਵਾਲ ਇੱਕ ਬੜਾ ਮਨੋਹਰ ਤੇ ਸੋਹਣਾ ਸ਼ਹਿਰ ਬਣ ਗਿਆ। ਫਿਰ ਹਰੀਪੁਰ ਦੇ ਰਾਜੇ ਦਾ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਣਾ। ਜਦੋਂ ਹਰੀਪੁਰ ਤੋਂ ਭਾਈ ਸਾਵਣ ਮੱਲ ਦੇ ਤੁਰਨ ਦਾ ਸਮਾਂ ਆਇਆ ਤਾਂ ਉਸਨੇ ਰਾਜੇ ਪਾਸੋਂ ਵਿਦਾ ਹੋਣ ਦੀ ਆਗਿਆ ਮੰਗੀ। ਰਾਜਾ ਕਹਿਣ ਲੱਗਾ ਕਿ ਮੈਂ ਵੀ ਤੁਹਾਡੇ ਨਾਲ ਗੁਰੂ ਜੀ ਦੇ ਦਰਸ਼ਨ ਲਈ ਚੱਲਾਂਗਾ ਤੇ ਇਸ ਤਰ੍ਹਾਂ ਆਪਣੇ ਮਨੁੱਖੀ ਜੀਵਨ ਨੂੰ ਸਫਲਾ ਕਰਾਂਗਾ।
ਰਾਜਾ ਆਪਣੇ ਸਾਥੀਆਂ ਸਮੇਤ ਹਾਥੀ, ਘੋੜੇ, ਗੱਡੀਆਂ ਤੇ ਪਾਲਕੀ ਲੈ ਕੇ ਵੱਡੀ ਸ਼ਾਹੀ ਸੱਜ-ਧੱਜ ਨਾਲ ਗੋਬਿੰਦਵਾਲ ਨੂੰ ਤੁਰ ਪਿਆ। ਭਾਈ ਸਾਵਣ ਮੱਲ ਅੱਗੇ ਗੁਰੂ ਜੀ ਨੂੰ ਰਾਜੇ ਦੇ ਆਉਣ ਦੀ ਖ਼ਬਰ ਕਰਨ ਲਈ ਗਿਆ। ਗੁਰੂ ਜੀ ਨੇ ਕਿਹਾ, ਰਾਜਾ ਬੜੀ ਖੁਸ਼ੀ ਨਾਲ ਸਾਡੇ ਕੋਲ ਆਵੇ, ਪਰ ਪਹਿਲਾਂ ਸਾਡੇ ਲੰਗਰ ਵਿੱਚੋਂ ਪ੍ਰਸ਼ਾਦਾ ਛਕ ਲਵੇ। ਰਾਜੇ ਨੇ ਗੁਰੂ ਜੀ ਦੀ ਸ਼ਰਤ ਮੰਨ ਲਈ। ਗੁਰੂ ਜੀ ਇਕੱਲੇ ਹੀ ਆਪਣੇ ਘਰ ਦੇ ਚੁਬਾਰੇ ਵਿੱਚ ਇਕਾਂਤ ਜਗ੍ਹਾ ਪਹਿਲਾਂ ਰਾਜੇ ਨੂੰ ਮਿਲੇ, ਫਿਰ ਰਾਜੇ ਦਾ ਵੱਡਾ ਮੰਤਰੀ ਦਰਸ਼ਨਾਂ ਨੂੰ ਆਇਆ ਤੇ ਅੰਤ ਵਿੱਚ ਰਾਣੀਆਂ ਨੇ ਦਰਸ਼ਨ ਕੀਤੇ। ਉਹ ਸਾਰੇ ਹੀ ਗੁਰੂ ਜੀ ਦੇ ਦੀਦਾਰ ਕਰਕੇ ਪ੍ਰਸੰਨ ਹੋਏ। ਰਾਜੇ ਦੀ ਇੱਕ ਨਵੀਂ ਵਿਆਹੀ ਰਾਣੀ ਨੇ ਆਪਣਾ ਘੁੰਡ ਨਾ ਉਤਾਰਿਆ। ਗੁਰੂ ਜੀ ਨੇ ਸਹਿਜ ਸੁਭਾਅ ਹੀ ਕਿਹਾ ਕਿ ਹੇ ਕਮਲੀਏ, ਜੇਕਰ ਤੂੰ ਗੁਰੂ ਨੂੰ ਵੇਖ ਕੇ ਖੁਸ਼ ਨਹੀਂ ਹੁੰਦੀ ਤਾਂ ਤੂੰ ਇੱਥੇ ਕਿਉਂ ਆਈ ਐਂ? ਉਹ ਝੱਟ ਹੀ ਪਾਗਲ ਹੋ ਗਈ। ਉਸ ਨੇ ਆਪਣੇ ਕੱਪੜੇ ਲਾਹ ਸੁੱਟੇ ਤੇ ਜੰਗਲ ਨੂੰ ਨੰਗੀ ਨੱਸ ਗਈ। ਉਸ ਨੂੰ ਰੋਕਣ ਦਾ ਯਤਨ ਕੀਤਾ ਗਿਆ, ਪਰ ਉਹ ਨਿਕਲ ਗਈ ਤੇ ਕਿਸੇ ਨੂੰ ਫੜਾਈ ਨਾ ਦਿੱਤੀ। ਰਾਜਾ ਕੁਝ ਦਿਨ ਗੁਰੂ ਜੀ ਪਾਸ ਰਿਹਾ, ਫਿਰ ਮਰਿਆਦਾ ਸਹਿਤ ਮਹਾਰਾਜ ਪਾਸੋਂ ਵਿਦਾ ਹੋਣ ਦੀ ਆਗਿਆ ਮੰਗੀ। ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਭਾਈ ਸਾਵਣ ਮੱਲ ਨੂੰ ਆਪਦੇ ਨਾਲ ਭੇਜਿਆ ਜਾਵੇਗਾ ਤਾਂ ਜੋ ਇਹ ਆਪ ਨੂੰ ਧਾਰਮਿਕ ਉਪਦੇਸ਼ ਦਿਆ ਕਰੇ ਤੇ ਆਪ ਨੇ ਵੀ ਇਸ ਦਾ ਖਿਆਲ ਰੱਖਣਾ। ਰਾਜਾ ਇਹ ਸੁਣ ਕੇ ਬਹੁਤ ਪ੍ਰਸੰਨ ਹੋਇਆ ਕਿ ਸਾਵਣ ਮੱਲ ਉਸ ਦੇ ਨਾਲ ਮੁੜ ਜਾਏਗਾ ਤੇ ਆਪਣੇ ਦੇਸ਼ ਜਾ ਕੇ ਰਾਜੇ ਨੇ ਹੋਰ ਵੀ ਆਦਰ ਤੇ ਸਤਿਕਾਰ ਨਾਲ ਭਾਈ ਸਾਵਣ ਮੱਲ ਦੀ ਸੇਵਾ ਕੀਤੀ। ਇਸ ਪਿੱਛੋਂ ਸਾਵਣ ਮੱਲ ਕਦੀ-ਕਦੀ ਪਹਾੜ ਤੋਂ ਆ ਕੇ ਗੁਰੂ ਜੀ ਦੇ ਦਰਸ਼ਨ ਕਰਦਾ ਤੇ ਮਹਾਰਾਜ ਦਾ ਉਪਦੇਸ਼ ਸੁਣਦਾ, ਤਾਂ ਜੋ ਕਿਤੇ ਗੁਰੂ ਜੀ ਦੇ ਧਾਰਮਿਕ ਨਿਯਮਾਂ ਤੋਂ ਲਾਪਰਵਾਹੀ ਕਰਕੇ ਲਾਂਭੇ ਨਾ ਹੋ ਜਾਵੇ। ਇੱਕ ਹੋਰ ਭਾਈ ਸਚਨ ਸੱਖ ਦੀ ਸਾਖੀ। ਇੱਕ ਭੋਲਾ-ਭਾਲਾ ਸਿੱਖ ਜੋ ਆਪਣੇ ਉੱਤੇ ਕੇਵਲ ਭੂਰੀ ਲਪੇਟ ਕੇ ਰੱਖਦਾ ਸੀ, ਉਹ ਹਰ ਕੰਮ ਕਰਨ ਵਾਲੇ ਟਹਿਲੀਏ ਵਾਂਗ ਗੁਰੂ ਜੀ ਦੇ ਲੜ ਲੱਗਾ ਹੋਇਆ ਸੀ। ਹਰ ਇੱਕ ਗੱਲ ਜੋ ਉਸ ਨੂੰ ਕਹੀ ਜਾਵੇ, ਉਸ ਨੂੰ ਅੱਗੋਂ ਇਹ ਆਖਣ ਦਾ ਵਾਦੀ ਸੀ, ਸੱਚ ਸੱਚ। ਇਸ ਲਈ ਲੋਕੀਂ ਉਸ ਨੂੰ ਸੱਚਨ ਸੱਚ ਆਖਿਆ ਕਰਨ ਤੇ ਇਹੋ ਹੀ ਉਸ ਦੀ ਅੱਲ ਪੈ ਗਈ। ਇੱਕ ਦਿਨ ਜਦ ਸੱਚਨ ਸੱਚ ਨੇ ਜੰਗਲ ਵਿੱਚੋਂ ਬਾਲਣ ਲਈ ਲੱਕੜਾਂ ਇਕੱਠੀਆਂ ਕਰ ਲਈਆਂ ਤੇ ਆਪਣਾ ਭਾਰ ਲੈ ਕੇ ਮੁੜਨ ਹੀ ਵਾਲਾ ਸੀ ਕਿ ਉਹ ਪਾਗਲ ਰਾਣੀ ਸੱਚਨ ਸੱਚ ਦੇ ਸਾਹਮਣੇ ਆ ਕੇ ਖੜ੍ਹੀ ਹੋ ਗਈ।
ਉਸ ਦੇ ਕੱਪੜੇ ਨਹੀਂ ਸੀ ਤੇ ਉਸ ਦੇ ਵਾਲ ਖਿੱਲਰੇ ਹੋਏ ਸੀ। ਉਸ ਦੀ ਉੱਕੀ ਜਾਦੂਗਰਨੀ ਵਰਗੀ ਭਿਆਨਕ ਸ਼ਕਲ ਬਣੀ ਹੋਈ ਸੀ। ਉਸ ਨੇ ਸਚਨ ਸੱਚ ਨੂੰ ਫੜ ਲਿਆ ਤੇ ਨੌਂਦਰਾਂ ਮਾਰੀਆਂ ਤੇ ਉਸ ਨਾਲ ਉਹ ਘੁਲਣ ਲੱਗ ਗਈ। ਉਸ ਨੇ ਸਚਨ ਸੱਚ ਦਾ ਬੁਰਾ ਹਾਲ ਕੀਤਾ। ਸਚਨ ਸੱਚ ਮਸਾਂ-ਮਸਾਂ ਉਸ ਤੋਂ ਆਪਣਾ ਆਪ ਛੁਡਾ ਕੇ ਲਹੂ-ਲੁਹਾਨ ਹੋਇਆ ਘਰ ਵੱਲ ਤੁਰ ਪਿਆ। ਸਿੱਖਾਂ ਨੇ ਸਚਨ ਸੱਚ ਦਾ ਇਹ ਹਾਲ ਵੇਖ ਕੇ ਪੁੱਛਿਆ ਕਿ ਕੀ ਹੋਇਆ ਈ? ਉਹ ਕੇਵਲ ਇਹੋ ਉੱਤਰ ਦੇਵੇ, ਮੈਂ ਬਥੇਰੀ ਗੁਰੂ ਜੀ ਦੀ ਟਹਿਲ ਕਰ ਲਈ ਐ, ਮੈਂ ਹੁਣ ਆਪਣੇ ਘਰ ਜਾਵਾਂਗਾ। ਜਦ ਘੜੀ-ਘੜੀ ਉਸ ਪਾਸੋਂ ਇਸ ਦਾ ਕਾਰਨ ਪੁੱਛਿਆ ਗਿਆ ਤਾਂ ਅੰਤ ਵਿੱਚ ਉਸ ਨੇ ਜਾਦੂਗਰਨੀ ਦੇ ਜੰਗਲ ਵਿੱਚ ਮਿਲਣ ਵਾਲੀ ਆਪਣੀ ਸਾਰੀ ਵਿਥਿਆ ਉਸ ਨੇ ਸੁਣਾਈ। ਗੁਰੂ ਜੀ ਨੇ ਕਿਹਾ ਕਿ ਇਹ ਸਾਡੀ ਖੜਾਮ ਲੈ ਜਾ, ਜੇਕਰ ਜਾਦੂਗਰਨੀ ਤੇਰੇ ਪਾਸ ਆਵੇ ਤਾਂ ਉਸ ਨੂੰ ਇਹ ਲਾ ਦੇ, ਉਸ ਦਾ ਦੁੱਖ ਨਿਵਰਤ ਹੋ ਜਾਏਗਾ। ਸਚਨ ਸੱਚ ਨੇ ਗੁਰੂ ਜੀ ਦਾ ਹੁਕਮ ਮੰਨ ਲਿਆ ਤੇ ਦੂਜੇ ਦਿਨ ਜਦ ਰਾਣੀ ਭੱਜ ਕੇ ਪਹਿਲਾਂ ਸਚਨ ਸੱਚ ਵੱਲ ਆਈ ਤਾਂ ਉਸਨੇ ਰਾਣੀ ਨੂੰ ਗੁਰੂ ਜੀ ਦੀ ਖੜਾਮ ਲਾਈ। ਰਾਣੀ ਨੇ ਝਟਪਟ ਸੋਝੀ ਆ ਗਈ ਤੇ ਉਹ ਚੰਗੀ ਭਲੀ ਹੋ ਗਈ। ਤਦ ਉਸਨੂੰ ਪਹਿਲੀ ਵਾਰ ਪਤਾ ਲੱਗਾ ਕਿ ਮੇਰੇ ਕੱਪੜੇ ਨਹੀਂ ਪਾਏ ਤੇ ਸਚਨ ਸੱਚ ਦੇ ਵੇਖਣ ਤੋਂ ਉਹ ਲੱਜਿਆਵਾਨ ਹੋ ਕੇ ਭੱਜਣਾ ਚਾਹੁਣ ਲੱਗੀ। ਸਚਨ ਸੱਚ ਨੇ ਝੱਟ ਆਪਣੀ ਕੰਬਲੀ ਪਾੜ ਕੇ ਅੱਧੀ ਉਸਨੂੰ ਦੇ ਦਿੱਤੀ। ਉਸ ਰਾਣੀ ਨੇ ਕੰਬਲੀ ਨੂੰ ਆਪਣੇ ਦੁਆਲੇ ਲਪੇਟ ਲਿਆ ਤੇ ਇਸ ਤਰ੍ਹਾਂ ਆਪਣੇ ਆਪ ਨੂੰ ਢੱਕ ਕੇ ਗੁਰੂ ਜੀ ਪਾਸ ਗਈ ਤੇ ਉਹਨਾਂ ਦੇ ਚਰਨਾਂ 'ਤੇ ਢਹਿ ਪਈ। ਗੁਰੂ ਜੀ ਨੇ ਤੁਰਤ ਉਸ ਦੀ ਅਵਗਿਆ ਮਾਫ਼ ਕਰ ਦਿੱਤੀ। ਭਾਈ ਸਚਨ ਸੱਚ ਦਾ ਦੋਹਰਾ ਸ਼ੇਖੂਪੁਰੇ ਦੇ ਲਾਗੇ ਹੈ।
ਗੁਰੂ ਅਮਰਦਾਸ ਜੀ ਦੀ ਇਹ ਖੜਾਮ ਅੱਜ ਵੀ ਗੁਰਦੁਆਰਾ ਪੈਹਣ ਸਾਹਿਬ ਸੱਚੀ ਮੰਜੀ, ਪਿੰਡ ਸੈਦੇਵਾਲ, ਜ਼ਿਲ੍ਹਾ ਮਾਨਸਾ ਵਿਖੇ ਸਥਿਤ ਹੈ। ਇਹ ਜੋੜਾ ਸਾਹਿਬ ਮੱਥੇ 'ਤੇ ਲਗਾਉਣ ਨਾਲ ਲੋਕਾਂ ਦੇ ਦੁੱਖ ਕੱਟੇ ਜਾਂਦੇ ਨੇ। ਬਹੁਤ ਸਾਰੇ ਮਾਨਸਿਕ ਰੋਗੀ ਇੱਥੋਂ ਠੀਕ ਹੋ ਕੇ ਜਾਂਦੇ ਨੇ। ਧੰਨਵਾਦ ਜੀ।